ਇਹ ਆ ਗਿਆ ਜੀ ਨਵਾਂ ਸ਼ੋਰੂਮ ਲਕਸ਼ਤਾ। ਇਹ ਵੀ ਕੱਪੜਿਆਂ ਦਾ ਸ਼ੋਰੂਮ ਆ ਜੀ। ਲੇਡੀਜ਼ ਵੈਰਾਈਟੀ ਸ਼ੋਰੂਮ, ਵੈਰਾਈਟੀ ਆ ਇਹਨਾਂ ਕੋਲੇ ਕੱਪੜਿਆਂ ਦੀ। ਚੱਲਦੇ ਹਾਂ ਜੀ ਆਪਾਂ ਅੱਗੇ, ਦਿਖਾਉਂਦੇ ਹਾਂ ਤੁਹਾਨੂੰ ਇਹਨਾਂ ਦੀ ਵੈਰਾਈਟੀ। ਇਹ ਲੇਡੀਜ਼ ਜੀਨਸ ਵਗੈਰਾ ਅਲੱਗ-ਅਲੱਗ ਕਲਰ ਦੀ ਇਹ ਵੈਰਾਈਟੀ ਆ। ਅਲੱਗ-ਅਲੱਗ ਸਾਰੇ ਇੱਥੇ ਕਲਰ ਨੇ ਇਹਨਾਂ ਦੇ, ਦੇਖ ਸਕਦੇ ਹੋ ਤੁਸੀਂ।
ਮੇਰਾ ਸਾਈਜ਼ ਨਹੀਂ ਹੈ।
ਇਹ ਸੇਲ
ਬਲੈਕ ਦੇ ਵਿੱਚ ਮਿਲ ਜਾਏਗਾ।
ਫਲੈਟ 50% ਆਫ।
ਉਹਦੇ ਵਿੱਚ ਸਾਈਜ਼ ਨਹੀਂ ਹੈਗਾ ਸਰ ਇਹਨਾਂ ਦਾ।
ਇਹ ਜਿੰਨੇ ਵੀ ਵੈਰਾਈਟੀ ਹੈਗੀ ਹੈ ਸਾਰੀ ਫਰੋਕ ਵਗੈਰਾ ਦੀ ਅਲੱਗ-ਅਲੱਗ ਕਲਰ ਦੇ ਉੱਪਰ, ਇਹ 50% ਸੇਲ ਦੇ ਉੱਪਰ ਆ, ਦੇਖ ਸਕਦੇ ਹੋ ਤੁਸੀਂ। ਇਹ ਸਾਰੀ ਵੈਰਾਈਟੀ 50% ਲੈਸ, ਅਲੱਗ-ਅਲੱਗ ਡਿਜ਼ਾਈਨਰ ਦੇ ਉੱਪਰ ਫਰੋਕ ਵਗੈਰਾ ਦੇਖ ਸਕਦੇ ਹੋ ਤੁਸੀਂ। ਇੱਥੇ ਆ ਕੇ ਪਰਚੇਜ ਵੀ ਕਰ ਸਕਦੇ ਹੋ। ਇਹ ਸਾਰਾ ਦੁਪੱਟਾ ਅਲੱਗ-ਅਲੱਗ ਕਲਰ
ਵਾਲੇ 'ਚ ਹੈ ਸਾਈਜ਼।
ਤੁਸੀਂ ਇੱਥੋਂ ਖਰੀਦ ਸਕਦੇ ਹੋ। ਲੇਡੀਜ਼ ਵੈਰਾਈਟੀ ਹੈ ਸਾਰੀ ਇਹ। ਇਹ ਵੀ ਤੁਸੀਂ ਦੇਖ ਸਕਦੇ ਹੋ, ਅਲੱਗ-ਅਲੱਗ ਡਿਜ਼ਾਈਨ, ਅਲੱਗ-ਅਲੱਗ ਕਲਰ ਫਰੋਕ ਵਗੈਰਾ ਦੇ। ਇਹ ਆ ਗਿਆ ਜੀ ਅਗਲਾ ਸ਼ੋਰੂਮ ਜੋਕੀ। ਇੱਥੇ ਜੋਕੀ ਦਾ ਮੈਨ ਤੇ ਵੋਮੈਨ ਦਾ ਜੋ ਵੀ ਕੱਪੜੇ ਜੋਕੀ ਤੇ ਤੁਸੀਂ ਲੈ ਸਕਦੇ ਹੋ। ਚੱਲਦੇ ਹਾਂ ਆਪਾਂ ਅੱਗੇ। ਇਹ ਹੈ ਜੀ ਜੋਕੀ ਦਾ ਸ਼ੋਰੂਮ। ਤੁਸੀਂ ਇੱਥੋਂ ਅਲੱਗ-ਅਲੱਗ ਵੈਰਾਈਟੀ ਖਰੀਦ ਸਕਦੇ ਹੋ। ਇਹ ਸਾਰੀ ਲੇਡੀਜ਼ ਵੈਰਾਈਟੀ ਆ। ਜੋਕੀ ਦਾ ਸ਼ੋਰੂਮ। ਚੱਲਦੇ ਹਾਂ ਆਪਾਂ, ਤੁਹਾਨੂੰ ਇਹਨਾਂ ਦਾ ਜੋ ਜੋ ਵੈਰਾਈਟੀ ਹੈਗੀ ਆਪਾਂ ਐਕਸਪਲੋਰ ਕਰਦੇ ਹਾਂ ਇਹਨਾਂ ਨਾਲ ਜਾ ਕੇ।
ਹਾਂਜੀ, ਹੈਲੋ ਸਰ, ਜੋਕੀ ਸਟੋਰ।
ਨਾਮ ਹੈ ਤੁਹਾਡਾ ਸਰ?
ਮੇਰਾ ਨਾਮ ਸਰ ਇਕਤਦਾਰ ਅਲੀ ਹੈ।
ਤੁਸੀਂ ਇੱਥੇ ਦੇ ਆਪਣੇ ਇੰਚਾਰਜ ਹੋ?
ਹਾਂਜੀ ਸਰ, ਮੈਂ ਮੈਨੇਜ ਕਰਦਾ ਜੀ ਸਟੋਰ।
ਠੀਕ ਹੈ ਜੀ, ਦਿਖਾਓ ਜੀ, ਐਕਸਪਲੋਰ ਕਰੋ ਸਰ ਤੁਸੀਂ ਆਪਣਾ।
ਜੋਕੀ 'ਚ ਵੈਸੇ ਸਰ ਆਪਣੇ ਪਾਸ ਜਿੱਦਾਂ ਟੀ-ਸ਼ਰਟਸ ਔਰ ਲੋਅਰ 'ਚ ਜ਼ਿਆਦਾ ਡੀਲ ਕਰਦੇ ਆ, ਤੇ ਇੱਕ ਮੇਨ ਜਿਹੜਾ ਹੈਗਾ ਇਹਨਾਂ ਦੇ ਪ੍ਰੋਡਕਟ ਜੋ ਹੈਗਾ ਸਭ ਤੋਂ ਜ਼ਿਆਦਾ ਸੇਲ ਹੁੰਦਾ ਹੈਗਾ ਇਹਦਾ ਅੰਡਰਗਾਰਮੈਂਟਸ, ਲੇਡੀਜ਼ ਔਰ ਜੈਂਟਸ ਦੋਨੋਂ। ਟੀ-ਸ਼ਰਟਸ ਦੇਖੋ ਜਿੱਦਾਂ ਆ ਜਾਂਦੇ ਆ ਇਹਨਾਂ ਦੇ ਹਾਫ ਸਲੀਵਸ ਟੀ-ਸ਼ਰਟਸ ਆ ਜਾਂਦੇ ਸਾਰੇ, ਅਲੱਗ-ਅਲੱਗ ਵੈਰਾਈਟੀ ਆ ਜਾਂਦੀ ਹੈ, ਜਿੱਦਾਂ ਡਾਊਨ ਸ਼ੋਲਡਰ ਆ ਜਾਂਦਾ ਜੀ, ਐਕਸਟਰਾ ਸੌਫਟ ਫੈਬਰਿਕ ਆ ਜਾਂਦਾ, ਵੀ ਸ਼ੇਪ ਆ ਜਾਂਦਾ, ਇਦਾਂ ਦੇ ਟੀ-ਸ਼ਰਟਸ ਨੇ ਜੀ। ਇਹਦੇ ਵਿੱਚ ਫਿਰ ਵੈਰਾਈਟੀ ਆ ਜਾਂਦੀ ਜੀ, ਫੁੱਲ ਸਲੀਵ ਆ ਜਾਂਦਾ, 3/4 ਸਲੀਵਸ ਆ ਜਾਂਦਾ ਜਿਹਦੇ ਵਿੱਚ।
ਬਾਕੀ ਇਹਨਾਂ ਦੇ ਬਾਟਮਸ ਆਉਂਦੇ ਆ ਸਰ, ਆ ਦੇਖੋ ਤੁਹਾਡੇ ਸਾਹਮਣੇ ਲੱਗੇ ਆ। ਜਿੱਦਾਂ ਅੱਜ ਕੱਲ੍ਹ ਦੇ ਟ੍ਰੈਂਡ ਦੇ ਅਕੋਰਡਿੰਗ ਚੱਲਦੇ ਆ, ਨੀਚੇ ਲੂਜ਼ ਬਾਟਮ ਚੱਲਦੇ ਆ ਜੀ। ਸਾਰੇ ਨਾਈਟ ਵੇਅਰਸ ਆ ਜਾਂਦੇ ਨੇ ਜੀ ਇਹਦੇ ਵਿੱਚ। ਉਸ ਤੋਂ ਇਲਾਵਾ ਸਰ ਜਿਮ ਵੇਅਰ ਆ ਜਾਂਦੇ ਨੇ ਆਰਟੀਕਲ, ਜਿੱਦਾਂ ਟਰਾਊਜ਼ਰਸ ਆ ਜਾਂਦੇ ਨੇ, ਕੈਪਰੀ ਸਟਾਈਲ ਆ ਗਿਆ। ਇਹ ਆਰਟੀਕਲ ਕਾਫੀ ਅੱਛੇ ਇਹਦੇ 'ਚ ਸੇਲ ਹੁੰਦੇ ਨੇ ਜੀ। ਇਸ ਤੋਂ ਇਲਾਵਾ ਆ ਜਾਂਦੇ ਸਰ ਇਹਨਾਂ ਦੀ ਫਿਰ ਅੰਡਰਗਾਰਮੈਂਟਸ ਰੇਂਜ ਆ ਜਾਂਦੀ ਹੈ ਜੀ। ਜਿੱਦਾਂ ਤੁਸੀਂ ਦੇਖੋਗੇ ਸਾਰੀ ਸਪੋਰਟਸ ਰੇਂਜ ਹੈ, ਜਿਹਦੇ ਕਰਕੇ ਜੋਕੀ ਫੇਮਸ ਹੈ ਜੀ। ਸਪੋਰਟ ਦੇ ਵਿੱਚ ਤੁਹਾਨੂੰ ਪੈਡਡ, ਨਾਨ ਪੈਡਡ ਦੋਨੋਂ ਮਿਲ ਜਾਂਦੇ ਆ ਤੇ ਬੇਸਿਕ ਪੈਡਡ ਬਰਾ ਜਾਂਦੇ ਆ ਜੀ, ਠੀਕ ਹੈ ਜੀ। ਇਸ ਤੋਂ ਇਲਾਵਾ ਬੇਸਿਕ ਸਪੋਰਟਸ ਬਰਾ ਜਾਂਦੀ ਹੈ। ਇਹਦੇ ਨਾਲ ਹੀ ਫਿਰ ਤੁਹਾਨੂੰ ਪੈਂਟੀ ਦਾ ਆਰਟੀਕਲ ਮਿਲ ਜਾਂਦੇ ਜੀ ਸਾਰੇ, ਜਿੱਦਾਂ ਕਾਟਨ ਫੈਬਰਿਕ ਆ ਜਾਂਦਾ ਜੀ, ਸਟ੍ਰੈਚ ਫੈਬਰਿਕ ਆ ਜਾਂਦਾ ਹੈ, ਠੀਕ ਹੈ ਜੀ। ਇਸ ਤੋਂ ਇਲਾਵਾ ਸਪੋਰਟਸ ਦੇ ਵਿੱਚ ਵੀ ਆ ਜਾਂਦੀ ਹੈ। ਉਸ ਤੋਂ ਬਾਅਦ 'ਚ ਆਉਂਦੇ ਜੀ ਆਪਣੇ ਪਾਸ ਲੇਡੀਜ਼ ਸ਼ਾਰਟਸ। ਸ਼ਾਰਟਸ ਆਉਂਦੇ ਆ, ਜਿੱਦਾਂ ਕਾਰਗੋ ਵਿੱਚ ਆ ਜਾਂਦੇ ਆ ਜੀ, ਡਰਾਈ ਫਿਟ ਰੇਂਜ ਆ ਜਾਂਦੀ ਹੈ ਤੇ ਇੱਕ ਸੈੱਟ ਆਉਂਦੇ ਜੀ, ਨਾਈਟ ਸੂਟ ਜਿਹੜੇ ਸੈੱਟ ਆਉਂਦੇ ਆ। ਇਹ ਆਪਣੇ ਪਾਸ ਮਤਲਬ ਸ਼ਾਰਟਸ ਦੇ ਨਾਲ ਵੀ ਹੈਗਾ ਤੇ ਉਹਦੇ ਨਾਲ ਵੀ ਹੈਗਾ, ਪਜਾਮੇ ਨਾਲ। ਨਾਈਟ ਸੂਟ ਜਿਹਦਾ ਸਪੈਸ਼ਲ ਨਾਈਟ ਸੂਟ ਆਉਂਦਾ ਜੀ, ਵਿਦ ਪਜਾਮਾ ਤੇ ਵਿਦ ਸ਼ਾਰਟਸ ਦੋਨੋਂ ਆ ਜਾਂਦੇ ਆ। ਇਸ ਤੋਂ ਇਲਾਵਾ ਸਰ ਕਿਡਸ ਰੇਂਜ ਆ ਜਾਂਦੀ ਹੈ ਜੀ ਅੰਡਰਗਾਰਮੈਂਟਸ 'ਚ। ਬੇਬੀ ਗਰਲ ਹੋਵੇ, ਬੇਬੀ ਬੋਏ ਹੋਵੇ, ਦੋਨਾਂ ਲਈ ਆਉਂਦੀ ਹੈ ਜੀ। ਫਿਰ ਸਰ ਇਹਨਾਂ ਦੀ ਬੇਸਿਕ ਰੇਂਜ ਆ ਜਾਂਦੀ ਹੈ ਜੀ। ਬੇਸਿਕ ਸਾਰੇ ਅੰਡਰਵੇਅਰਸ ਆ ਜਾਂਦੇ ਆ, ਜਿੱਦਾਂ ਓਲਡ ਪਰਸਨ ਪਾਉਂਦੇ ਆ ਨਾ ਸਰ, ਥੋੜੇ ਬਜ਼ੁਰਗ ਲੋਕ ਆ ਜਾਂਦੇ ਨੇ, ਉਹਦੇ ਵਿੱਚ ਹੀ ਫਿਰ ਇਹਨਾਂ ਦੀ ਵੈਸਟ ਆ ਜਾਂਦੀ ਹੈ ਜੀ, ਹਾਫ ਬਾਜੂ ਆ ਜਾਂਦੀ ਹੈ, ਲਾਈਨਿੰਗ ਆ ਜਾਂਦੀ ਹੈ ਜੀ, ਥੋੜੀ ਸੌਫਟ ਆ ਜਾਂਦੀ ਹੈ ਜੀ। ਇਸ ਤਰ੍ਹਾਂ ਫਿਰ ਇਹਨਾਂ ਸਾਰੀ ਸਾਰੀ ਵੈਸਟ ਰੇਂਜ ਹੈ ਜੀ, ਅਲੱਗ-ਅਲੱਗ ਕਲਰਫੁਲ ਰੇਂਜ ਆ ਜਾਂਦੀ ਹੈ ਜੀ। ਤੇ ਇਸ ਤੋਂ ਇਲਾਵਾ ਫਿਰ ਇਹਨਾਂ ਦੇ ਸ਼ਾਰਟਸ ਆ ਜਾਂਦੇ ਆ ਜੀ, ਜਿੱਦਾਂ ਚੈੱਕ ਦੇ ਵਿੱਚ ਮਿਲ ਜਾਂਦੇ ਨੇ, ਪ੍ਰਿੰਟਡ ਮਿਲ ਜਾਂਦੇ ਨੇ ਜੀ ਅਲੱਗ-ਅਲੱਗ। ਉਸ ਤੋਂ ਇਲਾਵਾ ਇਹਨਾਂ 'ਚ ਇਨਰ ਸ਼ਾਰਟਸ ਮਿਲ ਜਾਂਦੇ ਨੇ ਜੀ, ਜਿਹੜੇ ਇਨਰ ਸ਼ਾਰਟਸ ਆਉਂਦੇ ਨੇ, ਨੀਚੇ ਵੀ ਪਾ ਸਕਦੇ ਆ, ਆਊਟ ਵੀ ਯੂਜ਼ ਕਰ ਸਕਦੇ ਆ। ਇਸ ਤੋਂ ਇਲਾਵਾ ਸਰ ਮੈਨਸ ਰੇਂਜ ਆ ਜਾਂਦੀ ਹੈ ਜੀ, ਟੀ-ਸ਼ਰਟਸ ਕਾਲਰ ਵਾਲੇ ਆ ਜਾਂਦੇ ਆ ਜੀ, ਪਲੇਨ ਆ ਜਾਣਗੇ, ਸਟ੍ਰਾਈਪਰ ਆ ਜਾਣਗੇ ਜੀ, ਫੁੱਲ ਸਲੀਵ ਟੀ-ਸ਼ਰਟ ਆ ਜਾਏਗੀ। ਇਸ ਤੋਂ ਬਾਅਦ ਆ ਜਾਂਦੇ ਨੇ round neck, round neck printed ਆ ਗਈ ਜੀ, ਬਿਲਕੁਲ ਪਲੇਨ ਆ ਗਈ ਨਾ। ਸਾਰੇ ਵਿੱਚ ਕਲਰ ਆਪਸ਼ਨ ਹੁੰਦੀ ਹੈ, ਜਿੱਦਾਂ 8 8 10 ਆਪਸ਼ਨ ਹੁੰਦੀਆਂ ਨੇ। ਸਟ੍ਰਾਈਪਰਸ ਆ ਜਾਂਦੇ ਆ, ਬਹੁਤ ਅੱਛਾ ਸੇਲ ਹੁੰਦਾ ਜੀ ਆਹ ਵਾਲਾ ਟੀ-ਸ਼ਰਟ। ਫਿਰ ਆ ਜਾਂਦੇ ਆ ਡਰਾਈ ਫਿਟ ਟੀ-ਸ਼ਰਟ sir. ਇਸ ਤੋਂ ਇਲਾਵਾ ਇਹਨਾਂ ਦੇ ਨਾਲ ਲੋਅਰਸ ਮੈਚਿੰਗ ਆ ਜਾਂਦਾ ਸਾਰਾ, ਫਰੰਟ ਤੇ ਲੱਗਿਆ ਆਪਣੇ। ਇਹ ਸਾਰੇ ਜੈਂਟਸ ਲੋਅਰਸ ਆ ਜਾਂਦੇ ਆ। ਇਹ ਸਾਰੇ ਵਿੱਚ M, L, XL, XXL size ਮਿਲ ਜਾਂਦੇ ਜੀ, ਸਾਰੇ ਕਲਰਸ ਮਿਲ ਜਾਣਗੇ। ਉਸ ਤੋਂ ਇਲਾਵਾ ਸਰ ਜਿਹਦੇ ਕਿ ਜੋਕੀ ਮੇਨ ਚੱਲਦਾ, ਜੋ ਇਹਨਾਂ ਦੀ ਪਹਿਚਾਣ ਆ, ਇਹਨਾਂ ਦੀ ਅੰਡਰਗਾਰਮੈਂਟ ਰੇਂਜ। ਹੁਣ ਤੁਸੀਂ ਮੰਨ ਕੇ ਚੱਲੋ ਇੱਥੇ ਤੁਹਾਨੂੰ ਸਾਰੀ ਇੰਟਰਨੈਸ਼ਨਲ ਕਲੈਕਸ਼ਨ ਮਿਲ ਜਾਣੀ ਜੋ ਕਿ ਇੰਟਰਨੈਸ਼ਨਲ ਲੈਵਲ ਤੇ ਸੇਲ ਕਰਦੇ ਜੀ। ਇਹ ਸਾਰੀ ਇੰਟਰਨੈਸ਼ਨਲ ਕਲੈਕਸ਼ਨ ਹੈ। ਪਲੇਨ ਵੀ ਮਿਲ ਜੂਗਾ ਜੀ ਤੁਹਾਨੂੰ, ਪ੍ਰਿੰਟਡ ਵੀ ਮਿਲ ਜੂਗਾ ਜੀ। ਇਸ ਤੋਂ ਇਲਾਵਾ ਇਹਨਾਂ ਦੀ NY range ਹੈ ਜੀ, ਜਿਹੜੀ ਸਪੋਰਟਸ ਰੇਂਜ ਦੇ ਵਿੱਚ ਆ ਜਾਂਦੀ ਹੈ ਤੇ ਫੈਬਰਿਕ ਬਹੁਤ ਅੱਛਾ ਜੀ। ਉਸ ਤੋਂ ਬਾਅਦ ਇਹਨਾਂ ਦੀ USA range ਆ ਜਾਂਦੀ ਹੈ ਜੀ, ਪਲੇਨ ਆ ਜਾਂਦਾ ਜੀ, ਟਰੰਕਸ ਆ ਜਾਂਦੇ ਨੇ, ਇਹ ਮੇਨ ਹੈ ਜੀ। ਬਾਕੀ ਨੇ ਟਾਵਲਸ ਵਗੈਰਾ ਆ ਜਾਂਦੇ ਨੇ ਜੀ, ਜਿਹਦਾ ਕਾਫੀ ਅੱਛੇ ਅੱਛੇ ਪ੍ਰਿੰਟਸ ਟਾਵਲ ਦੇ ਦੇਖਣ ਨੂੰ ਮਿਲਣਗੇ ਤੁਹਾਨੂੰ। ਤੇ ਲਾਸਟ ਵਿੱਚ ਇਹਨਾਂ ਦੀ ਸਰ ਸੌਕਸ ਆ ਜਾਂਦੀ ਹੈ ਜੀ।
ਕਾਫੀ ਵੈਰਾਈਟੀ ਮਿਲ ਜਾਂਦੀ ਸੌਕਸ ਦੇ ਵਿੱਚ, ਲੌਂਗ ਆ ਜਾਂਦੀ ਹੈ, ਸ਼ਾਰਟ ਆ ਜਾਂਦੀ ਹੈ ਤੇ ਟਾਵਲ ਦੇ ਵਿੱਚ ਆ ਜਾਂਦੀ ਹੈ। ਐਕਚੁਅਲੀ ਜੀ ਨਾ ਸਰ, ਇਹ ਕੰਪਨੀ ਆਊਟਲੈਟ ਜੀ, ਸੇਲ ਨਹੀਂ ਲਗਾਉਂਦਾ ਜੀ ਇਹ।
ਕੋਈ ਡਿਸਕਾਊਂਟ ਵਗੈਰਾ ਨਹੀਂ ਹੈਗਾ?
ਨਹੀਂ ਸਰ, ਡਿਸਕਾਊਂਟ ਵਗੈਰਾ ਲਗਾਉਂਦਾ ਨਹੀਂ ਜੋਕੀ, ਬਿਲਕੁਲ ਫਰੈਸ਼ ਰੇਟ ਦੇ ਉੱਪਰ ਹੁੰਦਾ ਜੀ ਸਟਾਕ ਸਾਰਾ। ਉਹ ਨਹੀਂ ਮਿਲਣਾ। ਮੈਨੂਫੈਕਚਰਿੰਗ ਸਾਰੇ ਤੁਹਾਨੂੰ 2024, 2025 ਦੀ ਬਿਲਕੁਲ ਫਰੈਸ਼ ਮਿਲੂਗੀ ਜੀ।
ਹਾਂਜੀ, ਆਪਾਂ ਆ ਗਏ ਹੋਰ ਨਵੇਂ ਸ਼ੋਰੂਮ ਪਰ। ਇਹ ਬੱਚਿਆਂ ਦੀ ਗੇਮਜ਼ ਵਗੈਰਾ ਤੇ ਇੱਥੇ ਤੁਸੀਂ ਆਪਣੇ ਬੱਚਿਆਂ ਨੂੰ ਲਿਆ ਕੇ ਗੇਮਜ਼ ਵਗੈਰਾ ਕਰਵਾ ਸਕਦੇ ਹੋ। ਅਲੱਗ-ਅਲੱਗ ਤਰ੍ਹਾਂ ਦੀਆਂ ਗੇਮਜ਼ ਵਗੈਰਾ ਨੇ ਇੱਥੇ, ਦੇਖ ਸਕਦੇ ਹੋ ਤੁਸੀਂ। ਇੱਥੇ ਬੱਚਿਆਂ ਦੀ ਐਕਟੀਵਿਟੀ ਤੁਸੀਂ ਕਰਵਾ ਸਕਦੇ ਹੋ। ਇਹ ਤੁਸੀਂ ਦੇਖ ਸਕਦੇ ਹੋ ਇੱਥੇ। ਇੱਥੇ ਤੁਸੀਂ ਬੱਚਿਆਂ ਨੂੰ ਆਪਣਿਆਂ ਨੂੰ ਆ ਕੇ ਅਲੱਗ-ਅਲੱਗ ਐਕਟੀਵਿਟੀ ਕਰਵਾ ਸਕਦੇ ਹੋ। ਕਾਫੀ ਨਾਰਮਲ ਰੇਟ ਨੇ ਇਹਨਾਂ ਦੇ। ਚੱਲ ਝੂਟ ਲੈ ਜਲਦੀ ਜਲਦੀ ਫਿਰ। ਚਲੋ ਦੁਬਾਰੇ ਹੋਰ। ਤੁਸੀਂ ਆਪਣੇ ਸਾਰੇ ਬੱਚਿਆਂ ਨੂੰ ਆ ਕੇ ਇੱਥੇ ਐਕਟੀਵਿਟੀ ਕਰਵਾ ਸਕਦੇ ਹੋ ਜੀ। ਅਲੱਗ-ਅਲੱਗ ਇੱਥੇ ਗੇਮ ਵਗੈਰਾ ਨੇ। ਆਪਾਂ ਆ ਗਏ ਜੀ ਲਵਲੀ ਸਵੀਟ ਸ਼ੋਰੂਮ ਦੇ ਉੱਤੇ। ਤੁਹਾਨੂੰ ਅਲੱਗ-ਅਲੱਗ ਵੈਰਾਈਟੀ ਮੈਂ ਦਿਖਾਣਾ ਜੀ।
ਚੱਲਦੇ ਹਾਂ ਜੀ ਆਪਾਂ ਇਸ ਸ਼ੋਰੂਮ ਦੇ ਅੰਦਰ, ਤੁਹਾਨੂੰ ਦਿਖਾਉਂਦੇ ਆ ਕਿਹੜੇ ਕਿਹੜੇ ਇਹਨਾਂ ਕੋਲੇ ਪ੍ਰੋਡਕਟ ਨੇ ਤੇ ਕੀ ਕੀ ਇਹਨਾਂ ਦੀ ਪ੍ਰਾਈਸ ਆ। ਚੱਲਦੇ ਹਾਂ ਆਪਾਂ, ਤੁਹਾਨੂੰ ਦਿਖਾਉਂਦੇ ਹਾਂ ਅੰਦਰ ਜਾ ਕੇ। ਇਹ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਪ੍ਰੋਡਕਟ, ਅਲੱਗ-ਅਲੱਗ ਪ੍ਰਾਈਜ਼ ਲੱਗੇ ਨੇ। ਇਹ ਹੈਗੀ ਆ ਲਵਲੀ ਸਵੀਟ। ਇਹ ਦੇਖ ਸਕਦੇ ਹੋ ਪ੍ਰਾਈਜ਼ ਉੱਪਰ ਲੱਗੇ ਹੋਏ ਨੇ। ਇਹ ਬਰਫੀ, ਕਟਲੀ, ਦੇਖ ਸਕਦੇ ਹੋ ਸਵੀਟਸ ਵਗੈਰਾ ਇਹਨਾਂ ਦੀ।
ਦਾਦਾ ਜੀ, ਕਿੰਨੀ ਗਿਰੀ ਜਾਂਦੀ ਆਈਸਕ੍ਰੀਮ।
ਇਹ ਆ ਗਏ ਨੇ ਜੀ ਡਰਾਈ ਫਰੂਟ, ਦੇਖ ਸਕਦੇ ਹੋ ਤੁਸੀਂ, ਅਲੱਗ-ਅਲੱਗ ਪ੍ਰਾਈਜ਼ ਲੱਗੇ ਹੋਏ ਨੇ। ਇਹ ਨੇ ਜੀ ਇਹਨਾਂ ਦੇ ਬੇਕਰੀ ਪ੍ਰੋਡਕਟ, ਸਾਰੇ ਅਵੇਲੇਬਲ ਨੇ, ਅਲੱਗ-ਅਲੱਗ ਫਲੇਵਰ, ਤੇ ਇਹਨਾਂ ਦੇ ਉੱਪਰ ਅਲੱਗ-ਅਲੱਗ ਫਲੇਵਰ ਦੇ ਜੋ ਬੇਕਰੀ ਪ੍ਰੋਡਕਟ ਨੇ। ਹਾਂਜੀ ਗਾਇਸ, ਮੈਂ ਅੱਜ ਦੀ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦਾ ਹਾਂ। ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਅਲੈਕੁਮ ਜੀ। ਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਤੁਹਾਡੇ ਕੋਲੇ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ। Okay, bye.